ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਅੱਜ ਦੇ ਬਲੌਗ ਦੇ ਵਿੱਚ। ਮੈਂ ਪਰਮਿੰਦਰ ਸਿੰਘ, Awara Badal Travelers। ਅੱਜ ਪਹਿਲੀ ਪਾਤਸ਼ਾਹੀ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ 556ਵਾਂ ਜਨਮ ਦਿਨ ਹੈ ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਜੀ ਗੁਰਦੁਆਰਾ ਮੰਜੀ ਸਾਹਿਬ, ਦੋਰਾਹਾ, ਡਿਸਟ੍ਰਿਕਟ ਲੁਧਿਆਣਾ। ਤੇ ਆਪ ਸਭ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਹਾਂ ਜੀ, ਜੁੜੇ ਰਹੋ ਸਾਡੇ ਨਾਲ। Thank you. Gurdwara shri Manji Sahib Doraha, ਇਹ ਜੀ ਚੰਡੀਗੜ੍ਹ ਰੋਡ ਹੈ, ਜਮਾਲਪੁਰ। ਅੱਗੇ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਕਿਹੜਾ ਕਿਹੜਾ ਰਸਤਾ ਜੀ। ਪਹੁੰਚ ਗਏ ਜੀ ਕੁਹਾੜੇ। ਇੱਥੋਂ ਅਸੀਂ ਟਰਨ ਕਰਾਂਗੇ ਸੱਜੇ ਹੱਥ ਨੂੰ, ਜਿਹੜੀ ਸੜਕ ਜਾਂਦੀ ਹੈ ਸਾਹਨੇਵਾਲ, ਸਾਡੇ ਬਾਲੀਵੁੱਡ ਦੇ ਹੀ ਮੈਨ ਧਰਮਿੰਦਰ ਭਾਜੀ ਦਾ ਪਿੰਡ ਹੈ। ਅੱਗੇ ਚੌਂਕ ਆ ਗਿਆ ਜੀ ਕੁਹਾੜੇ ਦਾ। ਇੱਥੋਂ ਅਸੀਂ ਇੱਕ ਸੜਕ ਚਲੀ ਜਾਂਦੀ ਹੈ ਮਾਛੀਵਾੜੇ ਨੂੰ, ਇੱਕ ਚਲੀ ਜਾਂਦੀ ਹੈ ਸਾਹਨੇਵਾਲ, ਦਿੱਲੀ ਨਾਲ ਅਟੈਚ ਕਰਦੀ ਹੈ। ਆਪਾਂ ਮੁੜ ਗਏ ਹਾਂ ਜੀ ਸਾਹਨੇਵਾਲ ਰੋਡ ਤੇ। ਅੱਜ ਗੁਰਪੁਰਬ ਕਰਕੇ ਸੰਗਤ ਕੁਝ ਜ਼ਿਆਦਾ ਹੀ ਹੈ, ਟ੍ਰੈਫਿਕ ਕੁਝ ਜ਼ਿਆਦਾ ਹੀ ਹੈ ਰੋਡ ਤੇ। ਲਓ ਜੀ, ਆ ਗਿਆ ਜੀ ਸਾਹਨੇਵਾਲ ਦਾ ਪੁਲ। ਆਪਾਂ ਚੜ੍ਹ ਰਹੇ ਹਾਂ ਜੀ ਸਾਹਨੇਵਾਲ ਦਾ ਫਲਾਈਓਵਰ। ਇੱਥੋਂ ਲੁਧਿਆਣਾ ਰਹਿ ਜਾਂਦਾ 15 ਕਿਲੋਮੀਟਰ ਤੇ ਖੱਬੇ ਪਾਸੇ ਨੂੰ ਸੜਕ ਜਾਂਦੀ ਹੈ ਦਿੱਲੀ ਨੂੰ, ਸੱਜੇ ਪਾਸੇ ਨੂੰ ਜਾਂਦੀ ਹੈ ਜੀ ਲੁਧਿਆਣੇ ਨੂੰ। ਇਹ ਰੇਲਵੇ ਕ੍ਰੋਸਿੰਗ ਦਾ ਪੁਲ ਹੈ। ਇੱਧਰ ਖੱਬੇ ਹੱਥ ਦੇਖੋ ਰੇਲਵੇ ਸਟੇਸ਼ਨ ਸਾਹਨੇਵਾਲ, ਜਿੱਥੋਂ ਧਰਮਾ ਜੀ ਗੱਡੀ ਫੜ ਕੇ ਬੰਬੇ ਗਏ ਸੀ ਤੇ ਆਪਣੇ ਸੁਪਨਿਆਂ ਨੂੰ ਸਾਕਾਰ ਕੀਤਾ ਸੀਗਾ। ਉਹ ਸਾਹਮਣੇ ਰੇਲਵੇ ਸਟੇਸ਼ਨ ਹੈ ਜੀ ਸਾਹਨੇਵਾਲ ਦਾ। ਸਾਹਨੇਵਾਲ ਚੌਂਕ ਦੇ ਵਿੱਚ ਅੱਜ ਗੁਰਪੁਰਬ ਕਰਕੇ ਰਸ਼ ਬਹੁਤ ਜ਼ਿਆਦਾ ਹੈਗਾ ਵਾ। ਸਾਨੂੰ 15-20 ਮਿੰਟ ਹੋ ਗਏ ਜਾਮ 'ਚ ਫਸੇ ਹੋਏ। ਸਾਹਮਣੇ ਚੌਂਕ ਹੈ ਜੀ ਸਾਹਨੇਵਾਲ ਦਾ। ਆਪਾਂ ਜਾਣਾ ਜੀ ਖੱਬੇ ਹੱਥ ਦਿੱਲੀ ਰੋਡ ਤੇ। ਸਿੱਧੀ ਸੜਕ ਜਾਂਦੀ ਹੈ ਰਾਏਕੋਟ, ਸੱਜੇ ਪਾਸੇ ਲੁਧਿਆਣਾ ਤੇ ਖੱਬੇ ਪਾਸੇ ਦਿੱਲੀ। ਦਿੱਲੀ ਰੋਡ ਤੇ ਗੁਰਦੁਆਰਾ ਸਾਹਿਬ ਹੈ ਜੀ, ਗੁਰਦੁਆਰਾ ਮੰਜੀ ਸਾਹਿਬ। ਲਓ ਜੀ, ਮੁੜਨ ਦੀ ਕੋਸ਼ਿਸ਼ ਕਰ ਰਹੇ ਹਾਂ ਪਰ ਰਸ਼ ਬਹੁਤ ਜ਼ਿਆਦਾ। ਸਾਹਮਣੇ ਸਿੱਧੀ ਸੜਕ ਜਾਂਦੀ ਹੈ ਡੇਹਲੋਂ। ਆਪਾਂ ਜਾਣਾ ਜੀ ਸਰਹੰਦ ਦਿੱਲੀ ਰੋਡ ਤੇ। ਟ੍ਰੈਫਿਕ ਬਹੁਤ ਜ਼ਿਆਦਾ ਰਸ਼ ਹੈ ਅੱਜ ਗੁਰਪੁਰਬ ਕਰਕੇ। ਲਓ ਜੀ, ਆਪਾਂ ਮੁੜ ਗਏ ਹਾਂ ਜੀ ਖੱਬੇ ਪਾਸੇ ਆਪਣੀ ਮੰਜ਼ਿਲ ਵੱਲ।
ਹਨੇਰਾ ਪੈ ਗਿਆ। ਆ ਗਿਆ ਜੀ ਦਿੱਲੀ ਰੋਡ। ਪਹਿਲਾਂ ਆਪਾਂ ਲਿੰਕ ਰੋਡ ਤੇ ਸੀਗੇ, ਲਿੰਕ ਰੋਡ ਤੋਂ ਦਿੱਲੀ ਰੋਡ ਤੇ ਆ ਗਏ। ਸਿੱਧੀ ਸੜਕ ਦਿੱਲੀ। अभी दिल्ली दूर है। ਲਓ ਜੀ, ਪਾਤਾ ਸੀ ਚੌਥਾ ਗੇਅਰ, ਆਹ ਪਾਤਾ ਸੀ ਟੌਪ ਗੇਅਰ। ਦਿੱਲੀ ਅੰਬਾਲਾ। ਲਓ ਜੀ ਸੱਜਣੋ, ਜਾ ਰਹੇ ਹਾਂ ਅਸੀਂ ਗੁਰਦੁਆਰਾ ਸਾਹਿਬ, ਮੰਜੀ ਸਾਹਿਬ ਦੋਰਾਹਾ। ਦੋਰਾਹਾ, ਖੰਨਾ, ਕੁਰੂਕਸ਼ੇਤਰ ਤੇ ਪਾਣੀਪਤ। ਪਹੁੰਚ ਗਏ ਜੀ ਆਪਾਂ ਦੋਰਾਹੇ। ਸਾਹਮਣੇ ਨਹਿਰ ਦਾ ਪੁਲ ਹੈ ਦੋਰਾਹੇ ਦਾ। ਸਾਹਮਣੇ ਦੋਰਾਹਾ ਜੀ ਸ਼ਹਿਰ, ਦੋਰਾਹਾ। ਦੋ ਰਸਤੇ ਨਿਕਲਦੇ ਆ ਜੀ ਇੱਥੋਂ, ਤਾਂ ਕਰਕੇ ਇਹਦਾ ਨਾਂ ਪਿਆ ਦੋਰਾਹਾ। ਆਹ ਰਾਜਪੁਰਾ, ਕਰਨਾਲ ਤੇ ਦਿੱਲੀ, ਇਹ ਸਾਰੇ ਸਟੇਸ਼ਨ ਇੱਧਰ ਨੂੰ ਜਾਂਦੇ ਆ ਜੀ ਸਿੱਧਾ ਹੀ। ਇਹ ਤਕਰੀਬਨ ਤਕਰੀਬਨ 30-35 ਕਿਲੋਮੀਟਰ ਹੈਗਾ ਲੁਧਿਆਣੇ ਤੋਂ ਗੁਰਦੁਆਰਾ ਸ੍ਰੀ ਮੰਜੀ ਸਾਹਿਬ। ਸਾਹਮਣੇ ਹੈ ਜੀ ਗੁਰਦੁਆਰਾ ਸਾਹਿਬ ਸ੍ਰੀ ਮੰਜੀ ਸਾਹਿਬ। ਅਸੀਂ ਪਹੁੰਚ ਗਏ ਹਾਂ ਜੀ, ਬਸ ਥੋੜ੍ਹੀ ਕੁ ਦੂਰ ਰਹਿ ਗਿਆ, ਅੱਧਾ ਕੁ ਕਿਲੋਮੀਟਰ। ਬਿਲਕੁਲ ਸੜਕ ਦੇ ਕਿਨਾਰੇ ਤੇ ਹੈ ਜੀ। ਦੋਰਾਹੇ ਤੋਂ 7-8 ਕਿਲੋਮੀਟਰ ਪੈਂਦਾ ਸਾਰਾ। ਗੁਰਦੁਆਰਾ ਸ੍ਰੀ ਮੰਜੀ ਸਾਹਿਬ ਇਤਿਹਾਸਕ ਗੁਰਦੁਆਰਾ ਹੈ। ਆਪਾਂ ਇੱਥੋਂ ਟਰਨ ਕਰ ਜਾਣਾ ਜੀ ਲਿੰਕ ਰੋਡ ਨੂੰ ਲੈਫਟ ਹੈਂਡ ਸਾਈਡ ਤੇ। ਆਪਾਂ ਟਰਨ ਕਰ ਗਏ ਜੀ। ਅੱਗੇ ਥੋੜ੍ਹਾ ਜਿਹਾ ਰਸ਼ ਹੈ ਕਿਉਂਕਿ ਅੱਜ ਗੁਰਪੁਰਬ ਦਾ ਦਿਹਾੜਾ ਹੈ, ਬਾਬਾ ਜੀ ਦਾ ਜਨਮ ਦਿਨ ਹੈ ਅੱਜ। ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਕੋਟਾ, ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਥੇ ਮੰਜੀ ਮਿਲੀ ਸੀਗੀ ਜੀ ਖੁਦਾਈ ਦੇ ਸਮੇਂ। ਇਤਿਹਾਸਕ ਸਥਾਨ ਗੁਰਦੁਆਰਾ ਮੰਜੀ ਸਾਹਿਬ ਕੋਟਾ, ਪਿੰਡ ਕੋਟਾ, ਜ਼ਿਲ੍ਹਾ ਲੁਧਿਆਣਾ। ਇਹ ਗੁਰਦੁਆਰਾ ਸਾਹਿਬ ਦੇ ਬਾਹਰ ਦੁਕਾਨਾਂ ਲੱਗੀਆਂ ਨੇ, ਦੁਕਾਨਾਂ ਸਜੀਆਂ ਹੋਈਆਂ ਨੇ। ਅੱਜ ਬਹੁਤ ਜ਼ਿਆਦਾ ਰੌਣਕ ਹੈ। ਅਸੀਂ ਜਾ ਰਹੇ ਹਾਂ ਜੀ ਪਾਰਕਿੰਗ ਵੱਲ। ਸਾਹਮਣੇ ਬਾਬਾ ਜੀ ਖੜ੍ਹੇ ਨੇ, ਦਿਸ਼ਾ ਨਿਰਦੇਸ਼ ਦੇ ਰਹੇ ਨੇ ਕਿ ਗੱਡੀ ਕਿੱਧਰ ਲੈ ਕੇ ਜਾਓ। ਸਾਹਿਬ, ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ। ਜਗ ਚਾਨਣ ਹੋਇਆ, ਸਤਿਗੁਰੂ ਨਾਨਕ ਪ੍ਰਗਟਿਆ। ਸਾਰੀ ਗੱਡੀਆਂ ਖੜ੍ਹੀਆਂ ਨੇ, ਸੰਗਤਾਂ ਦੂਰੋਂ ਨੇੜਿਓਂ ਆਈਆਂ ਨੇ ਮੱਥਾ ਟੇਕਣ। ਅੱਜ ਦੇ ਦਿਨ ਬੜਾ ਇਤਿਹਾਸਕ ਦਿਨ ਹੈ।
ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ। ਜੋ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ। ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਭੰਨੀ ਜਾਏ ਨ ਤੀਰ ਤਰੋਆ, ਧੁੰਦ ਜਗ ਚਾਨਣ ਹੋਆ। ਪੈਲ ਕਰੈ ਕਰ ਕਰ ਅੰਦਰ ਧਰਮਸਾਲ, ਹੋਵੇ ਕੀਰਤਨ ਸਦਾ ਵਿਸੋਆ।
ਕਰ ਕਿਰਪਾ ਆਪਣੋ ਦਾਤਾ, ਪ੍ਰਭ ਜੀ ਤੂੰ ਮੇਰ ਸਾਹਿਬ ਦਾਤਾ, ਮੇਰ ਸਾਹਿਬ ਦਾਤਾ। ਤਾ ਕੋ ਬਿਘਨ ਨ ਚਰਨ ਕਮਲ।
ਬਾਬਾ ਅਕਾਲ ਰੂਪ ਦੀ ਮਰਦਾਨਾ, ਦੀ ਮਰਦਾਨਾ। ਬਾਹਰ ਜਾਇ ਕੀਆ ਬਾਬਾ ਅਕਾਲ ਰੂਪ।
ਵਾਹਿਗੁਰੂ ਜੀ, ਇਹ ਸੀ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ। ਤੇ ਅੱਜ ਦੇ ਵਲੌਗ, ਅੱਜ ਦੀ ਵੀਡੀਓ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏਗੀ। ਸਾਰੀ ਸੰਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਧੰਨ ਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੱਧ ਜਗ ਚਾਨਣ ਹੋਇਆ। ਸਤਿ ਸ੍ਰੀ ਅਕਾਲ।